ਹੁਸ਼ਿਆਰਪੁਰ ਨਗਰ ਨਿਗਮ ਤਿੰਨ ਵਾਰਡਾਂ ਦੇ ਕੌਂਸਲਰਾਂ ਦੀ ਜ਼ਿਮਨੀ ਚੋਣ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਪ੍ਰਬੰਧ ਮਜ਼ਬੂਤ ਕੀਤੇ ਹੋਏ ਨੇ। ਸ਼ਹਿਰ ਦੇ ਵਿੱਚ ਐਸਪੀ ਮਨੋਜ ਕੁਮਾਰ ਦੀ ਅਗਵਾਈ ਦੇ ਵਿੱਚ ਸੈਸ਼ਨ ਚੌਕ ਤੋਂ ਸ਼ੁਰੂ ਹੋ ਕੇ ਬਾਲ ਕਿਚਨ ਰੋਡ, ਸ਼ਿਮਲਾ ਪਹਾੜੀ ਅਤੇ ਹੋਰ ਸ਼ਹਿਰ ਦੇ ਚੌਂਕਾਂ ਬਾਜ਼ਾਰਾਂ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ ਹੈ। ਡੀਐਸਪੀ ਥਾਣਾ ਸਿਟੀ, ਥਾਣਾ ਮਾਡਲ ਟਾਊਨ, ਥਾਣਾ ਸਦਰ ਦੇ ਸਾਰੇ ਹੀ ਐਸਐਚਓ, ਪੁਲਿਸ ਕਰਮੀਆਂ ਅਤੇ ਮਹਿਲਾ ਵਿੰਗ ਨੇ ਫਲੈਗ ਮਾਰਚ ਦੇ ਵਿੱਚ ਆਪਣਾ ਹਿੱਸਾ ਲਿਆ। ਸੋ ਐਸਪੀ ਮਨੋਜ ਕੁਮਾਰ ਨੇ ਦੱਸਿਆ ਕਿ ਚੋਣਾਂ ਦੌਰਾਨ ਕਿਸੇ ਤਰ੍ਹਾਂ ਦੀ ਅਣਸੁਖਾਵੀ ਘਟਨਾ ਹੋਣ ਤੋਂ ਰੋਕਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਪੁਲਿਸ ਮੁਸਤੈਦ ਹੈ।
ਹੁਸ਼ਿਆਰਪੁਰ ਨਗਰ ਨਿਗਮ ਦੇ ਵਿੱਚ ਜਿਹੜੀਆਂ ਜਿਮਨੀ ਚੋਣਾਂ ਹੋ ਰਹੀਆਂ ਕੱਲ, ਯਾਨੀ ਕਿ ਇੱਕੀ ਦਸੰਬਰ ਨੂੰ, ਸੁਰੱਖਿਆ ਪ੍ਰਬੰਧਾਂ ਨੂੰ ਦੇਖਦੇ ਹੋਏ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ ਜਿਹੜੀ ਹੁਸ਼ਿਆਰਪੁਰ ਦੇ ਅਲੱਗ-ਅਲੱਗ ਚੌਂਕਾਂ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ, ਵਾਰਡਾਂ ਦੇ ਵਿੱਚ ਇਹ ਜਿਹੜੀ ਹੈ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਗੱਲ ਕਰਦੇ ਹਾਂ ਉੱਚ ਅਧਿਕਾਰੀਆਂ ਦੇ ਨਾਲ। ਹਾਂਜੀ ਸਰ, ਇਹ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਕਿਹੜੀ ਕਿਹੜੀ ਜਗ੍ਹਾ ਔਰ ਕਿਹਨਾਂ ਮਤਲਬ?
ਇਹ ਇਹ ਜਿਹੜੇ ਆਪਣੇ ਇਹ ਸਾਡੇ ਜਿਹੜੇ ਡੀਜੀਪੀ ਸਾਹਿਬ ਗੌਰਵ ਯਾਦਵ ਦੀਆਂ ਹਦਾਇਤਾਂ ਅਨੁਸਾਰ ਤੇ ਸਾਡੇ ਐਸਐਸਪੀ ਸੁਰਿੰਦਰ ਸਿੰਘ ਲਾਂਬਾ ਆਈਪੀਐਸ ਦੇ ਨਿਰਦੇਸ਼ਾਂ ਅਨੁਸਾਰ ਜੋ ਵੀ ਇਹ ਸਿਟੀ ਦੇ ਵਿੱਚ ਇਲੈਕਸ਼ਨ ਹੋ ਰਹੀ ਆ, ਮਾਲਪੁਰ ਹੋ ਰਹੀ ਆ, ਆਪਣੇ ਟਾਂਡੇ ਹੋ ਰਹੀ, ਹਰਿਆਣੇ ਹੋ ਰਹੀ ਆ, ਤੇ ਉਹਦੇ ਵਾਸਤੇ ਜਿਹੜਾ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ। ਪਬਲਿਕ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ, ਜਿਹੜੇ ਵੀ ਜਿੱਥੇ ਵੀ ਉਹਨਾਂ ਨੇ ਵੋਟ ਪਾਉਣੀ, ਬਿਨਾਂ ਨਿਡਰ ਹੋਕਰ ਪਾਉਣ, ਪੁਲਿਸ ਜਿਹੜੀ ਆ ਉਹਨਾਂ ਦੇ ਨਾਲ ਆ, ਕਿਸੇ ਵੀ ਚੀਜ਼ ਤੋਂ ਡਰਨ ਦੀ ਲੋੜ ਨਹੀਂ।
ਸਰ, ਇਹ ਜਿਹੜੀ ਨਾਕਾਬੰਦੀ ਵਗੈਰਾ ਵੀ ਹੋਣੀ ਹੈ ਰਾਤ ਦੇ ਡਿਊਟੀ ਵਗੈਰਾ ਵੀ ਕਿਸ ਤਰ੍ਹਾਂ ਦੀ?
ਹਾਂ, ਉਹ ਸਾਰੀ ਪੈਟਰੋਲਿੰਗ ਪਾਰਟੀਆਂ ਸਾਡੀ ਲੱਗੀਆਂ ਹੋਈਆਂ ਤੇ ਅਫਸਰ ਵੀ ਲੱਗੇ ਹੋਏ ਆ, ਨਾਕੇ ਵੀ ਲੱਗੇ ਹੋਏ ਆ ਤੇ ਸਾਰਾ ਜਿਹੜਾ ਬੰਦੋਬਸਤ ਬਿਲਕੁਲ ਸਹੀ ਕੀਤਾ ਗਿਆ।
ਕਿੰਨੇ ਕੁ ਮੁਲਾਜ਼ਮ ਲੇਡੀਜ਼ ਔਰ ਜੈਂਟਸ ਲਗਾਏ ਗਏ?
ਕਰੀਬ ਜਿੰਨੇ ਜਿਸ ਹਿਸਾਬ ਨਾਲ ਵੋਟਾਂ ਦੀ ਮਾਲਪੁਰਾ ਉੱਥੇ ਵੱਧ ਹੈ, ਇੱਥੇ ਜਿਹੜਾ ਸਿਟੀ ਦੇ ਵਿੱਚ ਹੈ ਇੱਥੇ ਤਿੰਨ ਜਗ੍ਹਾ ਹੈਗੀ ਆ ਤੇ ਟਾਂਡਾ ਹਰਿਆਣੇ 'ਚ ਇੱਕ ਜਗ੍ਹਾ ਹੀ, ਉਸ ਹਿਸਾਬ ਨਾਲ ਜਿਹੜੀ ਆ ਉਹ ਅਸੀਂ ਫੋਰਸ ਜਿਹੜੀ ਆ ਚਾਰ ਪੰਜ ਸੌ ਬੰਦੇ ਦੇ ਉੱਪਰ ਲਾਏ ਹੋਏ ਆ ਨਾਕੇ ਤੇ ਇਲੈਕਸ਼ਨਾਂ ਦੇ ਵਿੱਚ।
ਸੋ ਇਹ ਸਨ ਐਸਪੀ ਮਨੋਜ ਕੁਮਾਰ ਜੀ, ਜਿਨ੍ਹਾਂ ਨੇ ਪੂਰੇ ਸੁਰੱਖਿਆ ਪ੍ਰਬੰਧਾਂ ਦੇ ਬਾਰੇ ਜਿਹੜੀ ਹੈ ਜਾਣਕਾਰੀ ਦਿੱਤੀ ਹੈ ਔਰ ਖਾਸ ਕਰਕੇ ਦੱਸਦੀ ਹੈ ਇੱਥੇ ਕਿਉਂਕਿ ਹੁਸ਼ਿਆਰਪੁਰ ਦੇ ਤਿੰਨ ਵਾਰਡਾਂ ਦੇ ਵਿੱਚ ਗੱਲ ਕਰਦੇ ਹਾਂ, ਛੇ ਨੰਬਰ ਵਾਰਡ, ਸੱਤ ਨੰਬਰ ਵਾਰਡ ਔਰ ਸਤਾਈ ਨੰਬਰ ਵਾਰਡ ਦੇ ਵਿੱਚ ਜਿਹੜੇ ਕੱਲ ਜਿਹੜੀਆਂ ਚੋਣਾਂ ਹੋ ਰਹੀਆਂ ਨਗਰ ਨਿਗਮ ਦੀਆਂ, ਜਿਸ ਦੇ ਵਿੱਚ ਸਭ ਤੋਂ ਮੇਨ ਹੈ ਛੇ ਨੰਬਰ ਵਾਰਡ, ਜਿਹਦੇ ਵਿੱਚ ਇੱਥੋਂ ਹੁਸ਼ਿਆਰਪੁਰ ਤੋਂ ਜਿਹੜੇ ਵਿਧਾਇਕ ਨੇ ਉਹਨਾਂ ਦੇ ਬੜੇ ਭਾਈ ਸਾਹਿਬ ਬ੍ਰਦਰ ਜਿਹੜੇ ਨੇ ਉਹ ਮੈਦਾਨ ਦੇ ਵਿੱਚ ਉਤਰੇ ਨੇ, ਕਿਉਂਕਿ ਜਦੋਂ ਇੱਥੇ ਪਹਿਲਾਂ ਇੱਥੇ ਬ੍ਰਹਮ ਸ਼ੰਕਰ ਜਿੰਪਾ ਜੀ ਇੱਥੋਂ ਜਿਹੜੇ ਕੌਂਸਲਰ ਸਨ ਉਹ ਐਮਐਲਏ ਬਣ ਗਏ ਸਨ ਔਰ ਸੀਟ ਖਾਲੀ ਹੋ ਗਈ ਸੀ। ਉਸ ਤੋਂ ਬਾਅਦ ਜਿਹੜਾ ਸਤਾਈ ਨੰਬਰ ਵਾਰਡ ਹੈ ਉੱਥੇ ਵੀ ਦੋ, ਯਾਨੀ ਕਿ ਸਾਬਕਾ ਮੰਤਰੀ ਜੋ ਕਿ ਕਾਂਗਰਸ ਦੇ ਨੇ ਔਰ ਮੌਜੂਦਾ ਜੋ ਕਿ ਐਮਐਲਏ ਨੇ, ਉਹਨਾਂ ਦੀ ਸਾਖ ਦਾ ਸਵਾਲ ਬਣਿਆ ਹੋਇਆ ਹੈ। ਸਹਿਯੋਗੀ ਦੀਪਕ ਦੇ ਨਾਲ ਹੁਸ਼ਿਆਰਪੁਰ ਤੋਂ ਮੈਂ ਸੁਨੀਲ ਲਾਖਾ, indianews punjab ਲਈ।